ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ ਬਹੁਤ ਵੱਡੀ ਖਬਰ ਆਈ ਹੈ ਜਿਸ ਦਾ ਬਹੁਤ ਲੋਕਾਂ ਨੂੰ ਨਹੀਂ ਪਤਾ। ਕੈਨੇਡਾ ਸਰਕਾਰ ਨੇ ਅੱਜ ਪੈਨਸ਼ਨ ਵੰਡਣ ਦੀ ਤਰੀਕ 'ਚ ਵੱਡੇ ਬਦਲਾਵ ਕੀਤੇ ਹਨ। ਕੁਝ ਲੋਕਾਂ ਨੂੰ ਤਾਂ ਪੈਨਸ਼ਨ ਮਹੀਨੇ ਦੇ ਅਖੀਰ 'ਚ ਵੀ ਨਹੀਂ ਮਿਲਣੀ। ਜਿੱਥੇ ਪਹਿਲਾਂ ਪੈਨਸ਼ਨ ਸਿਰਫ ਮਹੀਨੇ ਦੇ ਅਖੀਰ 'ਚ ਮਿਲਦੀ ਸੀ, ਹੁਣ ਉਸ ਨੂੰ ਬਦਲ ਦਿੱਤਾ ਗਿਆ ਹੈ। ਵੀਡੀਓ ਨੂੰ ਐਂਡ ਤੱਕ ਦੇਖੋ ਤਾਂ ਜੋ ਤੁਸੀਂ ਸਮਝ ਸਕੋ ਤੁਹਾਡੇ ਮਾਤਾ-ਪਿਤਾ ਦੇ ਪੈਨਸ਼ਨ ਤੇ ਕੀ ਅਸਰ ਪੈਣ ਵਾਲਾ ਹੈ। ਇਸ ਨੂੰ ਆਸਾਨ ਭਾਸ਼ਾ 'ਚ ਸਮਝਣ ਲਈ ਅਸੀਂ ਸੁਰਜੀਤ ਕੌਰ ਦੀ ਐਗਜ਼ਾਮਪਲ ਲੈਂਦੇ ਹਾਂ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਕਹਾਣੀ ਸੇਮ ਹੈ। ਮੇਰਾ ਨਾਂ ਸੁਰਜੀਤ ਕੌਰ ਹੈ ਅਤੇ ਮੈਂ ਵੈਨਕੂਵਰ ਦੇ ਇੱਕ ਛੋਟੇ ਜਿਹੇ ਮੁਹੱਲੇ ਵਿੱਚ ਰਹਿੰਦੀ ਹਾਂ। ਮੇਰੀ ਜ਼ਿੰਦਗੀ ਸਾਦੀ ਜਿਹੀ ਹੈ, ਇੱਕ ਛੋਟਾ ਜਿਹਾ ਅਪਾਰਟਮੈਂਟ, ਸਵੇਰ ਦੀ ਚਾਹ ਅਤੇ ਮੇਰੇ ਪੋਤੇ-ਪੋਤੀਆਂ ਨਾਲ ਫੋਨ ਤੇ ਗੱਲਾਂ। ਪਰ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਮੇਰੀ ਕੈਨੇਡਾ ਪੈਨਸ਼ਨ ਪਲਾਨ C2NPP ਅਤੇ ਓਲਡ ਏਜ ਸਿਕਿਉਰਿਟੀ OAS ਦੀ ਪੈਨਸ਼ਨ ਹੈ। ਹਰ ਮਹੀਨੇ 27ਵੀਂ ਤਾਰੀਖ ਨੂੰ ਮੇਰੇ ਬੈਂਕ ਖਾਤੇ ਵਿੱਚ ਪੈਸੇ ਆਉਂਦੇ ਸਨ। ਇਹ ਪੈਸੇ ਮੇਰੇ ਲਈ ਸਿਰਫ ਨੰਬਰ ਨਹੀਂ ਸਨ। ਇਹ ਮੇਰੇ ਕਿਰਾਏ, ਗਰੋਸਰੀ, ਦਵਾਈਆਂ ਅਤੇ ਕਦੇ-ਕਦਾਈਂ ਮੇਰੇ ਪੋਤੇ ਨੂੰ ਤੋਹਫ਼ੇ ਦੇਣ ਦਾ ਸਾਧਨ ਸਨ। ਮੈਂ ਹਰ ਮਹੀਨੇ ਇਹਨਾਂ ਪੈਸਿਆਂ ਦੀ ਉਡੀਕ ਕਰਦੀ, ਕਿਉਂਕਿ ਇਹ ਮੇਰੀ ਜ਼ਿੰਦਗੀ ਦੀ ਨੀਂਹ ਸਨ। ਪਰ ਇੱਕ ਦਿਨ ਮੇਰੀ ਪੜੋਸਣ ਜਸਬੀਰ ਚਾਹ ਪੀਣ ਆਈ ਅਤੇ ਉਸਨੇ ਇੱਕ ਅਜਿਹੀ ਖਬਰ ਦੱਸੀ ਜਿਸ ਨੇ ਮੇਰੇ ਦਿਲ ਦੀ ਧੜਕਣ ਤੇਜ਼ ਕਰ ਦਿੱਤੀ। "ਸੁਰਜੀਤ, ਸਰਵਿਸ ਕੈਨੇਡਾ ਨੇ ਪੈਨਸ਼ਨ ਦੀਆਂ ਤਾਰੀਕਾਂ ਬਦਲ ਦਿੱਤੀਆਂ ਹਨ," ਉਸਨੇ ਕਿਹਾ। ਮੇਰੇ ਮਨ ਵਿੱਚ ਤੁਰੰਤ ਸਵਾਲ ਉੱਠੇ, ਇਹ ਕੀ ਮੁਸੀਬਤ ਹੈ? ਮੇਰੇ ਪੈਸੇ ਕਦੋਂ ਆਉਣਗੇ? ਜੇਕਰ ਦੇਰੀ ਹੋਈ ਤਾਂ ਮੈਂ ਕਿਰਾਇਆ ਕਿਵੇਂ ਦਿਆਂਗੀ? ਮੇਰੇ ਵਰਗੇ ਸੀਨੀਅਰਸ ਲਈ, ਜੋ ਹਰ ਪੈਸੇ ਦਾ ਹਿਸਾਬ ਰੱਖਦੇ ਹਨ, ਇਹ ਖਬਰ ਇੱਕ ਝਟਕੇ ਵਰਗੀ ਸੀ। ਸਰਵਿਸ ਕੈਨੇਡਾ ਨੇ ਸਟੈਗਰਡ ਪੇਮੈਂਟ ਸਿਸਟਮ ਸ਼ੁਰੂ ਕੀਤਾ ਹੈ, ਜਿਸ ਦਾ ਮਤਲਬ ਹੈ ਕਿ ਹੁਣ ਭੁਗਤਾਨ ਇੱਕ ਨਿਸ਼ਚਿਤ ਦਿਨ ਨਹੀਂ, ਸਗੋਂ 3 ਤੋਂ 5 ਦਿਨ ਦੀ ਵਿੰਡੋ ਵਿੱਚ ਹੋਵੇਗਾ। ਮੇਰੇ ਲਈ, ਜਿਸ ਦੀ ਜ਼ਿੰਦਗੀ ਇੱਕ ਸਖਤ ਰੂਟੀਨ ਤੇ ਚੱਲਦੀ ਹੈ, ਇਹ ਬਦਲਾਅ ਡਰਾਉਣ ਵਾਲਾ ਸੀ। ਮੈਂ ਸੋਚਣ ਲੱਗੀ ਕਿ ਇਹ ਸਭ ਕਿਉਂ ਅਤੇ ਕਿਵੇਂ ਹੋਇਆ। ਮੈਂ ਆਪਣੀ ਚਿੰਤਾ ਨੂੰ ਦੂਰ ਕਰਨ ਲਈ ਸਰਵਿਸ ਕੈਨੇਡਾ ਦੇ ਟੋਲ ਫ੍ਰੀ ਨੰਬਰ ਤੇ ਕਾਲ ਕੀਤੀ। ਫੋਨ ਤੇ ਇੱਕ ਏਜੰਟ ਨੇ ਸਮਝਾਇਆ ਕਿ ਕੈਨੇਡਾ ਵਿੱਚ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਲੋਕ ਹਰ ਮਹੀਨੇ ਪੈਨਸ਼ਨ ਲੈਂਦੇ ਹਨ। ਪੁਰਾਣੇ ਸਿਸਟਮ ਵਿੱਚ ਸਾਰੇ ਭੁਗਤਾਨ ਇੱਕੋ ਦਿਨ ਕੀਤੇ ਜਾਂਦੇ ਸਨ, ਜਿਸ ਨਾਲ ਬੈਂਕਾਂ ਅਤੇ ਸਰਵਿਸ ਕੈਨੇਡਾ ਦੇ ਸਿਸਟਮ ਤੇ ਬਹੁਤ ਦਬਾਅ ਪੈਂਦਾ ਸੀ। ਕਈ ਵਾਰ ਭੁਗਤਾਨ ਵਿੱਚ ਦੇਰੀ ਜਾਂ ਤਕਨੀਕੀ ਸਮੱਸਿਆਵਾਂ ਹੁੰਦੀਆਂ ਸਨ। ਜੇਕਰ ਭੁਗਤਾਨ ਦੀ ਤਰੀਕ ਕਿਸੇ ਛੁੱਟੀ ਜਾਂ ਵੀਕਐਂਡ ਤੇ ਪੈਂਦੀ, ਤਾਂ ਸੀਨੀਅਰਸ ਨੂੰ ਜਾਂ ਤਾਂ ਪੈਸੇ ਪਹਿਲਾਂ ਮਿਲਦੇ ਜਾਂ ਦੇਰ ਨਾਲ, ਜਿਸ ਨਾਲ ਬਜਟ ਬਣਾਉਣ ਵਿੱਚ ਮੁਸ਼ਕਲ ਹੁੰਦੀ। ਨਵਾਂ ਸਿਸਟਮ ਖੇਤਰੀ ਆਧਾਰ ਤੇ ਭੁਗਤਾਨ ਵੰਡਦਾ ਹੈ। ਮਿਸਾਲ ਵਜੋਂ, ਮੈਂ ਬ੍ਰਿਟਿਸ਼ ਕੋਲੰਬੀਆ ਵਿੱਚ ਹਾਂ, ਇਸ ਲਈ ਮੈਨੂੰ ਜੁਲਾਈ ਦੀ 24 ਤਰੀਕ ਨੂੰ ਪੈਸੇ ਮਿਲ ਸਕਦੇ ਹਨ, ਪਰ ਮੇਰੀ ਭੈਣ, ਜੋ ਓਂਟਾਰੀਓ ਵਿੱਚ ਰਹਿੰਦੀ ਹੈ, ਉਸ ਨੂੰ 28 ਤਰੀਕ ਨੂੰ ਪੈਸੇ ਮਿਲ ਸਕਦੇ ਹਨ। ਮੇਰੇ ਮਨ ਵਿੱਚ ਸਵਾਲ ਉੱਠੇ, ਜੇਕਰ ਮੇਰਾ ਕਿਰਾਇਆ ਪਹਿਲੀ ਤਰੀਕ ਨੂੰ ਦੇਣਾ ਹੈ ਅਤੇ ਪੈਸੇ 2 ਦਿਨ ਬਾਅਦ ਆਉਣ, ਮੇਰੇ ਬਿੱਲਾਂ ਦਾ ਕੀ ਹੋਵੇਗਾ? ਮੇਰੀ ਦਵਾਈਆਂ ਦਾ ਕੀ? ਇਹ ਸੋਚ ਕੇ ਮੇਰਾ ਦਿਲ ਘਬਰਾ ਗਿਆ। ਮੈਂ ਸੋਚਿਆ ਕਿ ਮੇਰੇ ਵਰਗੇ ਕਈ ਸੀਨੀਅਰਸ ਜੋ ਸਖਤ ਬਜਟ ਤੇ ਚੱਲਦੇ ਹਨ, ਨੂੰ ਵੀ ਇਹੀ ਡਰ ਸਤਾ ਰਿਹਾ ਹੋਵੇਗਾ। ਪਰ ਮੈਂ ਹਾਰ ਨਾ ਮੰਨੀ।
ਮੈਂ ਠੰਡੇ ਦਿਮਾਗ ਨਾਲ ਹੱਲ ਸੋਚਣ ਦਾ ਫੈਸਲਾ ਕੀਤਾ। ਮੈਂ ਜਾਣਦੀ ਸੀ ਕਿ ਚਿੰਤਾ ਕਰਨ ਨਾਲ ਕੁਝ ਨਹੀਂ ਹੋਵੇਗਾ, ਮੈਨੂੰ ਇਸ ਲਈ ਤਿਆਰੀ ਕਰਨੀ ਪਵੇਗੀ। ਮੈਂ ਆਪਣੇ ਬੇਟੇ ਅਮਰਜੀਤ ਨੂੰ ਬੁਲਾਇਆ। ਉਹ ਮੇਰੀ ਤਕਨੀਕੀ ਮਦਦ ਦਾ ਸਹਾਰਾ ਹੈ, ਕਿਉਂਕਿ ਮੈਂ ਆਨਲਾਈਨ ਸਿਸਟਮ ਵਿੱਚ ਜ਼ਿਆਦਾ ਪਾਰੰਗਤ ਨਹੀਂ। ਅਸੀਂ canada.ca ਦੀ ਵੈਬਸਾਈਟ ਅਕਾਊਂਟ ਤੇ ਮਾਈ ਸਰਵਿਸ ਕੈਨੇਡਾ ਅਕਾਊਂਟ MSCA ਖੋਲ੍ਹਿਆ। ਅਮਰਜੀਤ ਨੇ ਪੇਮੈਂਟ ਇਨਫੋਰਮੇਸ਼ਨ ਸੈਕਸ਼ਨ ਵਿੱਚ ਜਾ ਕੇ ਮੇਰੀ ਅਗਲੀ ਭੁਗਤਾਨ ਦੀ ਤਾਰੀਖ ਵੇਖੀ। ਉੱਥੇ 21 ਤੋਂ 28 ਤਰੀਕ ਦੀ ਵਿੰਡੋ ਦਿਖਾ ਰਿਹਾ ਸੀ। ਉਸਨੇ ਮੈਨੂੰ ਸਮਝਾਇਆ ਕਿ ਮੇਰੇ ਬੈਂਕ ਦੀ ਪ੍ਰਕਿਰਿਆ ਤੇ ਵੀ ਨਿਰਭਰ ਕਰਦਾ ਹੈ ਕਿ ਪੈਸੇ ਕਦੋਂ ਜਮ੍ਹਾਂ ਹੋਣਗੇ। ਕੁਝ ਬੈਂਕ ਤੁਰੰਤ ਪੈਸੇ ਜਮ੍ਹਾਂ ਕਰਦੇ ਹਨ, ਪਰ ਕੁਝ ਨੂੰ ਇੱਕ ਵਪਾਰਕ ਦਿਨ ਵੱਧ ਲੱਗ ਸਕਦਾ ਹੈ। ਮੈਂ ਆਪਣੇ ਆਟੋਮੈਟਿਕ ਬਿੱਲ ਭੁਗਤਾਨ, ਜਿਵੇਂ ਕਿ ਬਿਜਲੀ ਅਤੇ ਕ੍ਰੈਡਿਟ ਕਾਰਡ, ਨੂੰ 2 ਦਿਨ ਬਾਅਦ ਸ਼ਿਫਟ ਕਰਨ ਦਾ ਫੈਸਲਾ ਕੀਤਾ ਤਾਂ ਜੋ ਦੇਰੀ ਹੋਣ ਤੇ ਜੁਰਮਾਨਾ ਨਾ ਲੱਗੇ। ਮੈਂ ਆਪਣੇ ਬਚਤ ਖਾਤੇ ਵਿੱਚ $100 ਦਾ ਇੱਕ ਛੋਟਾ ਜਿਹਾ ਐਮਰਜੈਂਸੀ ਫੰਡ ਵੀ ਰੱਖਿਆ, ਜੋ ਮੇਰੇ ਲਈ ਸੁਰੱਖਿਆ ਜਾਲ ਵਰਗਾ ਸੀ। ਜਦੋਂ ਮੈਂ ਇਹ ਸਭ ਕਰ ਲਿਆ, ਮੇਰੇ ਦਿਲ ਨੂੰ ਥੋੜ੍ਹੀ ਰਾਹਤ ਮਿਲੀ। ਪਰ ਮੈਂ ਸੋਚਣ ਲੱਗੀ ਕਿ ਮੇਰੇ ਵਰਗੇ ਕਈ ਸੀਨੀਅਰਸ ਜੋ ਆਨਲਾਈਨ ਸਿਸਟਮ ਜਾਂ ਬੈਂਕਿੰਗ ਨਹੀਂ ਵਰਤਦੇ, ਨੂੰ ਇਸ ਬਦਲਾਅ ਦੀ ਜਾਣਕਾਰੀ ਕਿਵੇਂ ਮਿਲੇਗੀ। ਮੈਂ ਆਪਣੇ ਪੜੋਸ ਦੀਆਂ ਸਹੇਲੀਆਂ ਜਸਬੀਰ ਅਤੇ ਕੁਲਵੰਤ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਸਰਵਿਸ ਕੈਨੇਡਾ ਦੇ ਨੰਬਰ ਤੇ ਕਾਲ ਕਰਨ ਦੀ ਸਲਾਹ ਦਿੱਤੀ। ਮੈਂ ਉਹਨਾਂ ਨੂੰ MSCA ਬਾਰੇ ਵੀ ਦੱਸਿਆ ਅਤੇ ਕਿਹਾ ਕਿ ਉਹ ਆਪਣੇ ਬੱਚਿਆਂ ਦੀ ਮਦਦ ਲੈਣ। ਮੈਂ ਜਾਣਦੀ ਸੀ ਕਿ ਸਾਡੇ ਵਰਗੇ ਬਜ਼ੁਰਗਾਂ ਨੂੰ ਇਕੱਠੇ ਮਿਲ ਕੇ ਇਸ ਬਦਲਾਅ ਨਾਲ ਨਜਿੱਠਣਾ ਪਵੇਗਾ। ਇਹ ਬਦਲਾਅ ਸਾਨੂੰ ਮੁਸ਼ਕਲ ਲੱਗ ਸਕਦਾ ਹੈ, ਪਰ ਸਰਵਿਸ ਕੈਨੇਡਾ ਦਾ ਕਹਿਣਾ ਹੈ ਕਿ ਉਹਨਾਂ ਦੇ ਅਨੁਸਾਰ ਇਹ ਸਟੈਗਰਡ ਸਿਸਟਮ ਬੈਂਕਾਂ ਤੇ ਦਬਾਅ ਘਟਾਏਗਾ, ਖਾਸ ਕਰਕੇ ਉਦੋਂ ਜਦੋਂ ਲੱਖਾਂ ਭੁਗਤਾਨ ਇੱਕੋ ਦਿਨ ਹੁੰਦੇ ਸਨ। ਛੁੱਟੀਆਂ ਜਾਂ ਵੀਕਐਂਡ ਤੇ ਭੁਗਤਾਨ ਦੀਆਂ ਸਮੱਸਿਆਵਾਂ ਵੀ ਘਟਣਗੀਆਂ, ਕਿਉਂਕਿ ਤਾਰੀਕਾਂ ਹੁਣ ਵਧੇਰੇ ਲਚਕਦਾਰ ਹੋਣਗੀਆਂ। ਜੇਕਰ ਸਭ ਕੁਝ ਯੋਜਨਾ ਅਨੁਸਾਰ ਚੱਲਿਆ, ਤਾਂ ਸਾਨੂੰ ਵਧੇਰੇ ਨਿਯਮਤ ਅਤੇ ਭਰੋਸੇਮੰਦ ਭੁਗਤਾਨ ਮਿਲਣਗੇ। ਪਰ ਮੈਂ ਜਾਣਦੀ ਹਾਂ ਕਿ ਸੀਨੀਅਰਸ ਲਈ ਹਰ ਬਦਲਾਅ ਚਿੰਤਾ ਦਾ ਸਬਬ ਬਣਦਾ ਹੈ। ਮੈਂ ਤੁਹਾਨੂੰ ਸਲਾਹ ਦਿੰਦੀ ਹਾਂ, ਆਪਣੀਆਂ ਭੁਗਤਾਨ ਤਰੀਕਾਂ MSCA ਤੇ ਜਾਂ ਸਰਵਿਸ ਕੈਨੇਡਾ ਦੇ ਨੰਬਰ ਤੇ ਚੈੱਕ ਕਰੋ। ਮਹੀਨੇ ਦੀ 20ਵੀਂ ਤਰੀਕ ਤੋਂ ਬਾਅਦ ਆਪਣੇ ਬੈਂਕ ਖਾਤੇ ਤੇ ਨਜ਼ਰ ਰੱਖੋ। ਜੇਕਰ ਭੁਗਤਾਨ 5 ਵਪਾਰਕ ਦਿਨਾਂ ਬਾਅਦ ਵੀ ਨਾ ਆਵੇ, ਤਾਂ ਸਰਵਿਸ ਕੈਨੇਡਾ ਨੂੰ ਸੰਪਰਕ ਕਰੋ। ਆਪਣੇ ਪੜੋਸੀਆਂ, ਮਿੱਤਰਾਂ ਜਾਂ ਪਰਿਵਾਰ ਨੂੰ ਇਹ ਜਾਣਕਾਰੀ ਦਿਓ, ਖਾਸ ਕਰਕੇ ਉਹਨਾਂ ਨੂੰ ਜੋ ਇਕੱਲੇ ਰਹਿੰਦੇ ਹਨ ਜਾਂ ਆਨਲਾਈਨ ਸਿਸਟਮ ਨਹੀਂ ਵਰਤਦੇ। ਅਸੀਂ ਇਕੱਠੇ ਮਿਲ ਕੇ ਇਸ ਬਦਲਾਅ ਨੂੰ ਸੰਭਾਲ ਸਕਦੇ ਹਾਂ। ਮੈਂ, ਸੁਰਜੀਤ ਕੌਰ, ਜੋ ਇਸ ਬਦਲਾਅ ਨਾਲ ਘਬਰਾ ਗਈ ਸੀ, ਹੁਣ ਮਹਿਸੂਸ ਕਰਦੀ ਹਾਂ ਕਿ ਸਹੀ ਜਾਣਕਾਰੀ ਅਤੇ ਥੋੜ੍ਹੀ ਜਿਹੀ ਤਿਆਰੀ ਨਾਲ ਅਸੀਂ ਸਭ ਸੁਰੱਖਿਅਤ ਅਤੇ ਸਕੂਨ ਨਾਲ ਅੱਗੇ ਵਧ ਸਕਦੇ ਹਾਂ।